ਪੇਂਟਾ ਖੰਮੀਰਾ ਨਾਸ਼ਾ ਦੀ ਜਹਾਜ਼ ਹੱਥ ਚ ਪੰਜਾਬ ਦੀ ਨੌਜਵਾਨੀ ਕਿਸ ਕਦਰ ਨਸ਼ਿਆਂ ਦੇ ਵਿੱਚ ਗਰਕ ਚੁੱਕੀ ਹੈ ਇਹ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿਵੇਂ ਨਸ਼ੇ ਦੇ ਵਿੱਚ ਚੂਰੇ ਮੁੰਡਾ ਜਿਸ ਨੂੰ ਸ਼ਾਇਦ ਇਹ ਵੀ ਨਹੀਂ ਪਤਾ ਕਿ ਇਸ ਦੀ ਵੀਡੀਓ ਬਣਾਈ ਜਾ ਰਹੀ ਹੈ ਤਸਵੀਰਾਂ ਕਬੂਰਤਲਾ ਦੇ ਪਿੰਡ ਹਮੀਰਾ ਦੀਆਂ ਨੇ ਜਿੱਥੇ ਨਸ਼ੇ ਦੇ ਵਿੱਚ ਝੂਲਦਾ ਹੈ ਮੁੰਡਾ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਹਾਲਾਂਕਿ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਦੱਸਿਆ ਵੀ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਇਆ ਹੈ ਤੇ ਇਸ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਇਸ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਜਾਵੇਗਾ ਪਰ ਇਹਤ ਸੁਵਿਨਾ ਤੁਸੀਂ ਵੇਖ ਲਓ ਇਹ ਪੰਜਾਬ ਦੀ ਤਰਾਸ ਦੀ ਹੈ ਕਿ ਇਸ ਵੇਲੇ ਨੌਜਵਾਨੀ ਇਸ ਕਦਰ ਨਸ਼ਾ ਦੇ ਦਲਦਲ ਦੇ ਵਿੱਚ ਫਸ ਚੁੱਕੀ ਹੈ ਕਿ ਬੁਰਾ ਹਾਲ ਹੋ ਚੁੱਕਿਆ ਹੈ ਪਿੰਡ ਹਮੀਰਾ ਜਿਹੜਾ ਕਪੂਤਲਾ ਪਲਾਥਲਗਾ ਲਾਈਵ ਤੇ ਸੁਵਿਨਾ ਨਸ਼ੇ ਦੇ ਹਾਲਾਤ राजमिति सोलह अगस्त दो हजार पच्ची भगवंत मान साहब नशे विरुद्ध pen dah humira nasya tiga hantar tu ਦੇ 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 ਪੇਂਟਾ ਖੰਮੀਰਾ ਨਾਸ਼ਾ ਦੀ ਜਹਾਜ਼ ਹੱਥ ਚ ਪੰਜਾਬ ਦੀ ਨੌਜਵਾਨੀ ਕਿਸ ਕਦਰ ਨਸ਼ੇਾਂ ਦੇ ਵਿੱਚ ਗਰਕ ਚੁੱਕੀ ਹੈ ਇਹ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿਵੇਂ ਨਸ਼ੇ ਦੇ ਵਿੱਚ ਚੂਰੇ ਮੁੰਡਾ ਜਿਸ ਨੂੰ ਸ਼ਾਇਦ ਇਹ ਵੀ ਨਹੀਂ ਪਤਾ ਕਿ ਇਸ ਦੀ ਵੀਡੀਓ ਬਣਾਈ ਜਾ ਰਹੀ ਹੈ ਤਸਵੀਰਾਂ ਕਪੂਰਥਲਾ ਦੇ ਪਿੰਡ ਹਮੀਰਾ ਦੀਆਂ ਨੇ ਜਿੱਥੇ ਨਸ਼ੇ ਦੇ ਵਿੱਚ ਝੂਲਦਾ ਹੈ ਮੁੰਡਾ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਹਾਲਾਂਕਿ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਦੱਸਿਆ ਵੀ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਇਆ ਹੈ ਤੇ ਇਸ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਇਸ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਜਾਵੇਗਾ ਪਰ ਇਹ ਤਸਵੀਰਾਂ ਤੁਸੀਂ ਵੇਖ ਲਓ ਇਹ ਪੰਜਾਬ ਦੀ ਤਰਾਸ ਦੀ ਹੈ ਕਿ ਇਸ ਵੇਲੇ ਨੌਜਵਾਨੀ ਇਸ ਕਦਰ ਨਸ਼ਾ ਦੇ ਦਲਦਲ ਦੇ ਵਿੱਚ ਫਸ ਚੁੱਕੀ ਹੈ ਕਿ ਬੁਰਾ ਹਾਲ ਹੋ ਚੁੱਕਿਆ ਹੈ ਪਿੰਡ ਹਮੀਰਾ ਜਿਹੜਾ ਕਪੂਤਲਾ ਪਲਾਥਲਗਾ ਲਾਈਵ ਤੇ ਸਵੀਰਾਂ ਨਸ਼ੇ ਦੇ ਹਾਲਾਤ ਰਾਜਮਤੀ 16 ਅਗਸਤ 2025 ਭਗਵੰਤ ਮਾਨ ਸਾਹਿਬ ਆਹਈਆ ਜੋਧਨ ਨਸ਼ਾ ਵਿਰੁੱਧ 네네네거라미라 나셔 티가 하